ਜੋ ਮੈਡਮ ਸਿੱਧੂ ਇੱਕ ਦੋ ਦਿਨ ਦਾ ਕਰਦੇ ਪਏ ਆ, ਹੈਂ, ਜੋ ਬਿਆਨਬਾਜ਼ੀ ਉਹਨਾਂ ਦੀ ਹਰ ਇੱਕ ਦੇ ਖਿਲਾਫ ਆ ਰਹੀ ਆ, ਪਹਿਲਾਂ ਪਾਰਟੀ ਦੇ ਖਿਲਾਫ ਪੰਜ ਸੌ ਕਰੋੜ ਵਾਲਾ ਬਿਆਨ, ਫਿਰ ਬਾਕੀ ਨੇਤਾਵਾਂ ਦੇ, ਸਾਡੇ ਪ੍ਰਧਾਨ ਜੀ ਦੇ ਖਿਲਾਫ, ਰੰਧਾਵਾ ਜੀ ਦੇ ਖਿਲਾਫ, ਕੋਈ ਛੱਡਿਆ ਨਹੀਂ ਇਹਨਾਂ ਨੇ ਆਪਣੇ ਆਪ ਨੂੰ। ਪਤਾ ਕੀ ਇਹਨਾਂ ਨੂੰ, ਮੈਨੂੰ ਲੱਗਦਾ ਕੋਈ ਦਵਾਈਆਂ ਦਵਾਈਆਂ ਜਿਹੜੀਆਂ ਨਾ ਕੋਈ ਮੈਡਮ ਖਾਂਦੇ ਆ, ਕੋਈ ਜਿਹੜੀਆਂ ਕੋਈ ਗਰਮ ਗੁਰਮ ਖਾ ਲਈਆਂ ਜਿਹੜੀਆਂ, ਇਹਨਾਂ ਨੂੰ ਮੇਰਾ ਖਿਆਲ ਆ ਵੀ ਆਪਣਾ ਚੈੱਕਅਪ ਕਰਾਉਣਾ ਚਾਹੀਦਾ ਵਾ ਇਸ ਮਾਮਲੇ ਦੇ ਵਿੱਚ। ਤੇ ਬਾਕੀ ਇਹ ਆ ਵੀ ਮੈਂ ਕਦੀ ਨਾ ਪੈਸਾ ਕਿਸੇ ਕੋਲੋਂ ਲਿਆ ਤੇ ਨਾ ਮੈਂ ਕਦੀ ਪੈਸਾ ਦਿੱਤਾ। ਜਦ ਮੈਂ ਮਿਨਿਸਟਰ ਸੀ ਨਾ, ਮੈਂ ਉਦੋਂ ਵੀ ਕਦੀ ਫੰਡ ਨਹੀਂ ਪਾਰਟੀ ਨੂੰ ਦਿੱਤਾ ਹੈ ਨਾ, ਤੇ ਨਾ ਮੈਂ ਕਦੀ ਟਿਕਟ।
ਜੀ,
ਜਦੋਂ ਅਗਰ ਕੋਈ ਜ਼ਿੰਦਗੀ ਦੇ ਵਿੱਚ ਕਦੀ ਵੀ ਮੈਨੂੰ ਇਹੋ ਜਿਹੀ ਨੌਬਤ ਲੱਗੂਗੀ ਨਾ ਵੀ ਮੈਨੂੰ ਪੈਸੇ ਦੇ ਕੇ ਇਲੈਕਸ਼ਨ ਲੜਨੀ ਪਊਗੀ, ਟਿਕਟ ਲੈਣੀ ਪਊਗੀ, ਤੇ ਮੈਂ ਉਹ ਪੋਲੀਟਿਕਸ ਕਰਨੀ ਨਹੀਂ ਚਾਹੂੰਗਾ ਕਦੀ ਵੀ।
ਜੀ
ਕਿਉਂਕਿ ਮੈਂ ਮੇਰੀ ਜਿਹੜੀ ਰਾਜਨੀਤੀ ਹੈ ਨਾ, ਉਹ ਮੈਂ ਸਮਾਜਿਕ ਬੰਦਾ ਵਾਂ।
ਜੀ
ਮੈਂ ਮੈਂ ਸੇਵਾ ਭਾਵ ਦੇ ਨਾਲ ਆਇਆ, ਆਪਣਾ ਇੰਨਾ ਬਿਜ਼ਨਸ ਛੱਡ ਕੇ। ਮੈਂ ਜਦੋਂ ਜੁਆਇਨ ਕੀਤੀ ਨਾ ਬੀਜੇਪੀ ਵੀ, ਤੇ ਜਦੋਂ ਮੈਂ ਆਪਣੇ ਕਾਰੋਬਾਰ ਚੋਂ ਉੱਠ ਕੇ ਇਸ ਕੰਮ 'ਚ ਆਇਆ ਸੀ, ਤੇ ਮੈਂ ਸੇਵਾ ਵਾਸਤੇ ਆਇਆ ਸੀ ਇੰਨਾ ਕਾਰੋਬਾਰ ਛੱਡ ਕੇ।
ਹੂੰ ਜੀ ਜੀ।
ਤੇ ਮੇਰਾ ਅੱਜ ਵੀ ਉਹੀ ਆ ਮੱਤ, ਮੈਂ ਜ਼ਿੰਦਗੀ ਚੰਗੀਆਂ ਯਾਦਾਂ ਬਣਾਈਆਂ ਤੇ ਚੰਗੀਆਂ ਬਣਾਉਣੀਆਂ।
ਤੇ ਇੱਥੇ ਤੇ ਸਿੱਧਾ ਹੀ ਤੁਹਾਡੇ ਤੇ ਕਹਿ ਦਿੱਤਾ ਕਿ ਪੈਸੇ ਦਿੱਤੇ, ਕੱਲ ਕਦੀ ਤੀਹ ਲੱਖ ਦਾ ਜ਼ਿਕਰ ਹੋ ਰਿਹਾ, ਕਦੀ ਲੱਖਾਂ ਦਾ।
ਬਾਕੀ ਉਹ ਕਿਹਨੂੰ ਨਹੀਂ ਕਹਿਣ ਡਿਆ, ਕਿਹਨੂੰ ਨਹੀਂ ਕਹਿਣ ਡਿਆ। ਮੈਂ ਤੇ ਆਖਿਆ ਵੀ ਮੈਡਮ ਦੀਆਂ ਜੇ ਬਾਕੀਆਂ ਗੱਲਾਂ ਸੱਚੀਆਂ ਸਾਰੀਆਂ ਤੇ ਇਹ ਵੀ ਸੱਚੀ ਹੋਊਗੀ, ਪਰ ਮੈਂ ਤੇ ਮੈਂ ਤੁਹਾਨੂੰ ਦੱਸਿਆ ਨਾ ਵੀ ਮੈਂ ਤੇ ਨਾ ਜ਼ਿੰਦਗੀ 'ਚ ਪੈਸਾ ਕਦੀ ਲਿਆ ਕਿਸੇ ਕੋਲ ਤੇ ਨਾ ਕਿਸੇ ਨੂੰ ਦੇਣਾ ਕਦੀ ਜ਼ਿੰਦਗੀ, ਤੇ ਨਾ ਮੈਂ ਕਦੀ ਇਹੋ ਜਿਹੀ ਪੋਲੀਟਿਕਸ ਕਰਨਾ ਚਾਹੂੰਗਾ।
ਜੀ
ਮੈਂ ਕਾਂਗਰਸ ਦੀ ਵਿਚਾਰਧਾਰਾ ਵੇਖ ਕੇ ਆਇਆ, ਮੈਂ ਅਕਾਲੀ ਦਲ ਵੀ ਜੁਆਇਨ ਕੀਤਾ ਸੀ, ਮੈਂ ਪਹਿਲਾਂ ਬੀਜੇਪੀ ਸੀ, ਉੱਥੇ ਕਿਤੇ ਨਾ ਕਿਤੇ ਇੱਕ ਧਰਮ ਦੀ ਗੱਲ ਹੁੰਦੀ ਹੈ, ਅਕਾਲੀ ਦਲ 'ਚ ਵੀ ਪੰਥਕ ਗੱਲ ਹੁੰਦੀ ਹੈ।
ਜੀ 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 ਜੀ
ਮੈਂ ਸ਼ੁਰੂ ਸ਼ੁਰੂ ਤੋਂ ਮੈਂ ਜਿੱਥੋਂ ਮਰਜ਼ੀ ਮੈਂ ਬੀਜੇਪੀ ਤੋਂ ਬਣਿਆ ਸੀ, ਤੇ ਮੈਂ ਕਦੀ ਕਿਸੇ ਜਾਤ ਧਰਮ ਦੀ ਗੱਲ ਨਹੀਂ ਕੀਤੀ। ਮੇਰੇ ਕੋਲ ਜਿਹੜਾ ਵੀ ਆਇਆ, ਕਿਸੇ ਜਾਤ ਧਰਮ ਮੈਂ ਕਦੀ ਨਹੀਂ ਪੁੱਛਿਆ, ਹਰ ਇੱਕ ਦੀ ਇੱਜ਼ਤ ਕੀਤੀ, ਹਰ ਇੱਕ ਦਾ ਕੰਮ ਕੀਤਾ।
ਜੀ ਉਹ ਕਹਿੰਦੇ ਜੀ ਕਿ ਹੁਣ ਅਨਿਲ
ਮੈਂ ਇੱਥੋਂ ਦਾ ਗੱਲ ਸੁਣੋ, ਮੈਂ ਇੱਥੋਂ ਤੱਕ ਕਿ ਮੈਂ ਨਾ ਕਦੀ ਕਿਸੇ ਨੂੰ ਪਾਰਟੀ ਪੁੱਛੀ, ਨਾ ਕਦੀ ਹਲਕਾ ਪੁੱਛਿਆ ਕਿਸੇ ਨੂੰ।
ਜੀ
ਮੇਰੇ 'ਚ ਇੰਨਾ ਸੈਕੂਲਰਿਜ਼ਮ ਆ, ਮੈਂ ਹਿੰਦੂ ਆ ਤੇ ਨਾਲ ਮੈਂ ਉਸ ਹਿੰਦੂ ਵਿਚਾਰਧਾਰਾ ਦੇ ਚੱਲਦਾ ਜਿਹਦੇ 'ਚ ਸਾਡੇ ਗ੍ਰੰਥਾਂ ਨੇ ਕਿਹਾ ਸਰਵ ਧਰਮ ਸਮਭਾਵ, ਸਭ ਧਰਮਾਂ ਦਾ ਸਤਿਕਾਰ ਤੇ ਬਰਾਬਰ ਦਾ ਭਾਵ, ਸਮਭਾਵ, ਸਾਰਿਆਂ ਨੂੰ ਬਰਾਬਰ ਸਮਝਣਾ, ਸਭ ਦੀ ਇੱਜ਼ਤ ਕਰਨੀ, ਸਭ ਦੇ ਅੱਗੇ ਸਿਰ ਝੁਕਾਉਣਾ।
ਜੀ ਜੀ ਹੂੰ। ਮੈਂ ਤੁਹਾਡੀ ਭਾਵਨਾ ਨਾਲ ਸਹਿਮਤ ਹਾਂ, ਪਰ ਤੁਹਾਡੀ ਭਾਵਨਾ ਨੂੰ ਤੇ ਉੱਥੇ ਛਿੱਕੇ ਟੰਗ ਤਾ ਉਹਨਾਂ ਨੇ ਕਿਹਾ ਪੈਸੇ ਦੇ ਕੇ ਗਏ ਤੇ ਕਹਿੰਦੇ ਹੁਣ ਉਹਨਾਂ ਦਾ ਦਮ ਘੁੱਟਦਾ ਪਿਆ, ਉਹ ਕਹਿੰਦੇ ਹੁਣ ਉਹਨਾਂ ਦਾ ਦਮ ਘੁੱਟਦਾ ਪਿਆ ਤੇ ਦੁਬਾਰਾ ਅਕਾਲੀ ਦਲ ਜਾਣ ਤੇ ਫਿਰਦੇ ਪਏ ਆ।
ਹੁਣ ਮੈਡਮ ਗੱਲ ਮੈਂ ਕੋਈ ਦਮ ਨਹੀਂ, ਮੈਨੂੰ ਗੱਲ ਸੁਣੋ, ਮੈਨੂੰ ਬਹੁਤ ਆਨੰਦ ਆ ਰਿਹਾ ਇੱਥੇ। ਇੱਥੇ ਹਰ ਧਰਮ ਦਾ ਬਰਾਬਰ ਸਤਿਕਾਰ ਹੁੰਦਾ।
ਕਾਂਗਰਸ ਸੈਕੂਲਰ ਪਾਰਟੀ ਆ, ਕਾਂਗਰਸ ਨੇ ਇਸ ਦੇਸ਼ ਨੂੰ ਆਜ਼ਾਦ ਕਰਾਇਆ, ਸਭ ਧਰਮਾਂ ਨੇ ਰਲ ਕੇ ਆਜ਼ਾਦ ਕਰਾਇਆ ਸੀ, ਕੋਈ ਇੱਕ ਧਰਮ ਇੱਕ ਜਾਤ ਨੇ ਨਹੀਂ ਆਜ਼ਾਦ ਕਰਾਇਆ।
ਜੀ। ਤੇ ਫਿਰ ਉਹ ਕਹਿੰਦੇ ਦਮ ਘੁੱਟਦਾ ਹੁਣ।
ਕਾਂਗਰਸ ਕਾਂਗਰਸ ਉਹ ਪਾਰਟੀ, ਉਹ ਕਹਿੰਦੇ ਆ ਉਹਨਾਂ ਦਾ ਆਪਣਾ ਘੁੱਟਣ ਡਿਆ ਮੈਨੂੰ ਤੇ ਜਾਪਦਾ। ਤੁਸੀਂ ਉਹ ਇਹ ਵੇਖੋ ਨਾ ਵੀ ਉਹ ਜੋ ਬੋਲਦੇ ਪਏ ਆ ਉਹ ਕਿੰਨੇ ਕੁ ਫਰਸਟ੍ਰੇਟਡ ਆ, ਉਹ ਕੀ ਬੋਲਦੇ ਪਏ ਆ ਪਾਰਟੀ ਦੇ ਖਿਲਾਫ, ਲੀਡਰਾਂ ਦੇ ਖਿਲਾਫ, ਹਰ ਕਦੇ ਮਤਲਬ ਬਿਨਾਂ ਕਿਸੇ ਪ੍ਰੂਫ, ਬਿਨਾਂ ਕਿਸੇ ਗੱਲ ਤੋਂ ਸਭ ਦੇ ਉੱਤੇ ਇਲਜ਼ਾਮ ਲਈ ਜਾਂਦੇ ਆ।
ਜੀ ਜੀ।
ਮਤਲਬ ਇਹ ਆ ਵੀ ਇਹ ਤੇ ਮੈਨੂੰ ਸਮਝੋਂ ਹੀ ਬਾਹਰ ਆ ਵੀ ਇਹ ਬੋਲਦੇ ਕੀ ਪਏ ਮੈਡਮ, ਤੇ ਬਾਕੀ ਲੋਕ ਵੀ ਸਮਝਦੇ ਪਏ ਆ ਵੀ ਇਹਨਾਂ ਨੂੰ ਕੁਝ ਹੋਇਆ ਜਿਹਾ ਲੱਗਦਾ ਵਾ, ਕੋਈ ਨਾਰਮਲ ਬੰਦਾ ਇਸ ਤਰ੍ਹਾਂ ਦੀਆਂ ਗੱਲਾਂ ਥੋੜ੍ਹੀ ਕਰਦਾ ਵਾ। ਤੁਹਾਨੂੰ ਲੱਗਦਾ ਵਾ ਵੀ ਨਾਰਮਲ ਜੀ ਕੋਈ ਭਾਸ਼ਾ ਵਾ ਜਾਂ ਨਾਰਮਲ ਗੱਲਾਂ ਵਾ?
ਅੱਛਾ, ਪਰ ਤੁਸੀਂ ਤੁਸੀਂ ਵੀ
ਉਹ ਮਤਲਬ ਜੋ ਕੁਛ ਮੈਨੂੰ ਤਾਂ ਸਮਝੋਂ ਹੀ ਬਾਹਰ ਆ ਵੀ ਇਹ ਬੋਲਦੇ ਕੀ ਪਏ ਆ ਤੇ ਕਿਸ ਕਿਸ ਆਧਾਰ ਤੇ ਬੋਲਦੇ ਪਏ ਆ, ਹੈਂ।
ਅੱਛਾ ਤੁਹਾਡੇ ਵੀ ਸਾਥੀ ਰਹੇ ਹੈ, ਤੁਸੀਂ ਵੀ ਇੱਕ ਵਾਰੀ ਇਹਨਾਂ ਦਾ ਧਰਨਾ ਚੁਕਾਇਆ ਸੀ, ਤੁਹਾਨੂੰ ਅਗਰ ਯਾਦ ਹੋਵੇ ਭੰਡਾਰੀ ਪੁਲ ਤੇ ਜਾ ਕੇ।
ਤੇ ਉਦੋਂ ਵੀ ਉਦੋਂ ਵੀ ਤਾਂ ਮੈਂ ਹੱਥ ਜੋੜ ਕੇ ਵੀ ਤੁਸੀਂ ਜਲੂਸ ਕਿਉਂ ਪਾਰਟੀ ਦਾ ਕੱਢਦੇ ਪਏ ਜੇ, ਆ ਲਓ ਪੈਸੇ ਲਓ ਤੇ ਆਪਣੇ ਜਿਹੜੇ ਟੈਂਡਰ ਟੁੰਡਰ ਲਵਾਉਣੇ ਲਵਾ ਲਓ।
ਜੀ
ਹਾਲਾਂਕਿ ਮੈਨੂੰ ਪਾਰਟੀ ਨੇ ਨੀ ਕਿ ਮੈਨੂੰ ਸ਼ਰਮ ਆ ਗਈ ਸੀ ਵੀ ਇਹ ਕੀ ਕਹਿ ਕੇ ਬੈਠ ਗਏ ਆ ਇੱਥੇ, ਤੇ ਉਹ ਨਾ ਹੋਵੇ ਵੀ ਕੱਲ੍ਹ ਮੁੜ ਕੇ ਉੱਠ ਕੇ ਤੇ ਰੋਟੀ ਖਾਣ ਚੱਲ ਜਾਣ ਤੇ ਜਲੂਸ ਨਿਕਲ ਜੇ। ਮੈਂ ਤੇ ਉਦੋਂ ਵੀ ਇਸ ਕਰਕੇ ਇਸ ਇੱਜ਼ਤ ਨੂੰ ਵੀ ਪਾਰਟੀ ਸੀਗੀ, ਮੈਂ ਉਦੋਂ ਬੀਜੇਪੀ ਸੀ ਤੇ ਬੀਜੇਪੀ ਦੀ ਐਮ ਐਲ ਏ ਸੀ ਮੈਡਮ, ਇਸ ਕਰਕੇ ਮੈਂ ਮਤਲਬ ਜਿਹੜਾ ਵਾ ਨਾ ਉਹਨਾਂ ਨੂੰ ਉਠਾਇਆ ਸੀ ਇਹਨਾਂ ਦਾ ਇੱਜ਼ਤ ਸਤਿਕਾਰ ਕਰਕੇ।
ਜੀ ਜੀ। ਹੂੰ।
ਮੈਂ ਐਜ਼ ਏ ਜਾਤੀ ਤੌਰ ਦੇ ਉੱਤੇ ਇਹਨਾਂ ਨੂੰ ਕੋਈ ਮਤਲਬ ਇਹ ਆ ਕਿ ਸਾਡੀ ਭੈਣ ਆ, ਮੈਂ ਕੋਈ ਮੈਂ ਕੁਛ ਨਹੀਂ ਇਹ ਨਹੀਂ ਕਹਿਣਾ, ਪਰ
ਨਹੀਂ, ਪਰ ਲੜਾਈ ਤੇ ਲੜਾਈ ਲੜਾਈ ਰਾਜਾ ਵੜਿੰਗ ਨਾਲ ਸੀ, ਲੜਾਈ ਰਾਜਾ ਵੜਿੰਗ ਨਾਲ ਸੀ, Anil Joshi ਦਾ ਜ਼ਿਕਰ ਕਿਵੇਂ ਹੋ ਗਿਆ?
ਉਹ ਸਾਰੇ ਸੁੱਖੀ, ਮੇਰੀ ਗੱਲ ਸੁਣੋ, ਰਾਜਾ ਵੜਿੰਗ, ਸੁਖਜਿੰਦਰ ਰੰਧਾਵਾ ਜੀ, ਬਾਜਵਾ ਸਾਹਿਬ, ਕਿੰਨੇ ਕਿਹੜੇ ਕਿਹੜੇ ਬੰਦਿਆਂ ਦਾ ਨਾਂ ਤੇ ਉੱਤੇ ਸਿੱਧਾ ਪਾਰਟੀ ਤੇ ਵੀ ਤੇ ਅਟੈਕ ਕਰਤਾ ਨਾ, ਜਦੋਂ ਪਾਰਟੀ ਨੇ ਕੱਢਿਆ, ਉਹ ਕਿਸ ਗੱਲ ਤੇ ਕੱਢਿਆ ਵਾ ਪਾਣ ਦੀ ਅਸੀਂ ਪੰਜ ਸੌ ਕਰੋੜ ਨਹੀਂ ਦੇ ਸਕਦੇ, ਕਿੰਨੇ ਉਹਨਾਂ ਨੂੰ ਸੀ ਐਮ ਡਿਕਲੇਅਰ ਕਰਨਾ ਤੇ ਕਿੰਨੇ ਪੈਸੇ ਮੰਗੇ ਤੇ ਕਿੰਨੇ ਕੋਈ ਮਤਲਬ ਗੱਲ ਕੋਈ ਹੈਗੀ ਹੈ ਕੋਈ ਸਿਰ ਪੈਰ ਕੇ ਇਹਨਾਂ ਦੀ ਕਿਸੇ ਵੀ ਗੱਲ ਦਾ ਤੁਹਾਨੂੰ ਸਿਰ ਪੈਰ ਨਜ਼ਰ ਆਉਂਦਾ ਪਿਆ ਇਸ ਵੇਲੇ?
ਵੱਡਾ ਸਵਾਲ ਤੇ ਆ ਖੜਾ ਹੋ ਰਿਹਾ। ਜੀ। ਹੂੰ।
ਤੁਸੀਂ ਮੈਨੂੰ ਦੱਸ ਦਿਓ, ਤੁਸੀਂ ਦੱਸ ਦਿਓ ਵੀ ਕਿਸੇ ਕੋਈ ਸਿਰ ਪੈਰ ਜਿਹੜਾ ਮੀਡੀਆ ਵਾ ਨਾ ਉਹਨਾਂ ਨੂੰ ਲੱਗਾ ਵਾ ਵੀ ਮੌਜ ਲੱਗੀ ਆ, ਜੋ ਬੋਲੀ ਜਾਓ, ਜੋ ਮਰਜ਼ੀ ਸਵਾਲ ਕਰੀ ਜਾਓ, ਜਵਾਬ ਤੇ ਦੇਈ ਜਾਣਾ, ਕੋਈ ਨਾ ਕੋਈ ਬੋਲਣਾ ਹੀ ਉਹਨਾਂ ਦਾ, ਬੋਲੀ ਜਾਂਦੇ ਬੋਲੀ ਜਾਂਦੇ ਆ। ਮੈਨੂੰ ਤੇ ਸਮਝ ਨਹੀਂ ਲੱਗਦੀ ਵੀ ਹੋਇਆ ਕੀ ਹੈ ਮੈਡਮ ਨੂੰ। ਇਸ ਕਰਕੇ ਮੈਂ ਤੇ ਤਰਸ ਹੀ ਖਾਊਂਗਾ।
ਉਹ ਬੀਜੇਪੀ ਜਿੱਦਾਂ ਕਹੀ ਜਾ ਰਿਹਾ ਕਿ ਬੀਜੇਪੀ ਦੇ ਸਲੀਪਰ ਸੈੱਲ ਨੇ, ਕਿ ਬੀਜੇਪੀ ਦਾ ਰੋਲ ਹੈ ਜੀ ਇਹਦੇ ਪਿੱਛੇ?
ਮੈਂ ਤੇ ਮੇਰੀ ਗੱਲ ਮੇਰੀ ਗੱਲ ਨਹੀਂ, ਮੈਨੂੰ ਨਹੀਂ ਲੱਗਦਾ ਕੋਈ ਸਲੀਪਰ ਸੈੱਲ ਆ ਇਹ, ਤੇ ਜਿੱਥੇ ਜਾਣਗੇ ਲੈ ਜਾਣ ਬੀਜੇਪੀ ਵਾਲੇ, ਸਗੋਂ ਚੰਗਾ ਵਾ। ਮੈਂ ਤੇ ਕਹਿੰਦਾ ਵਾ ਹਨਾ, ਇਹਨਾਂ ਨੂੰ ਤੇ ਫਾਇਦਾ ਹੀ ਫਾਇਦਾ ਕਰਨਾ ਵਾ, ਅੱਗੇ ਵੀ ਬੜਾ ਫਾਇਦਾ ਕੀਤਾ ਜਿਹੜੀ ਪਾਰਟੀ ਗਿਆ, ਕਿੰਨਾ ਫਾਇਦਾ ਕੀਤਾ ਹਰ ਪਾਰਟੀ ਦਾ ਇਹਨਾਂ ਨੇ, ਹੈਂ।
ਜੀ।
ਮੈਂ ਇਸ ਕਰਕੇ ਮੈਂ ਤੇ ਤਰਸ ਹੀ ਖਾਊਂਗਾ ਇਹਨਾਂ ਦੀ ਹਾਲਾਤ ਦੇ ਉੱਤੇ।
ਵੀ ਜੋ ਇਹ ਕਹਿੰਦੇ ਪਏ ਆ ਤੇ ਲੋਕ ਵੀ ਸਮਝਦੇ ਪਏ, ਕੋਈ ਮੈਂ ਥੋੜ੍ਹੀ ਜਾਂ ਤੁਸੀਂ ਥੋੜ੍ਹੀ ਸਮਝਦੇ ਪਏ, ਸਭ ਦੁਨੀਆ ਸਮਝਦੀ ਪਈ ਵੀ ਕਿੱਧਰੋਂ ਬੋਲਦੇ ਪਏ ਆ, ਕਿਹੜੀ ਸੁਰ ਆ, ਕੀ ਇਹਨਾਂ ਦਾ ਕੋਈ ਬੇਸ ਆ।
ਜੀ। ਪਰ ਤੁਹਾਨੂੰ ਜੋਸ਼ੀ ਸਾਹਿਬ, ਤੁਸੀਂ ਬੜੇ ਪੁਰਾਣੇ ਸਿਆਸਤਦਾਨ ਹੋ ਔਰ ਕਾਫੀ ਲੰਬਾ ਸਮਾਂ ਤੁਹਾਡੇ ਨਾਲ ਰਹੇ ਹੈ, ਇਹ ਸੁਰਾਂ ਦੀ ਆਵਾਜ਼ ਕਿਹੜੇ ਸਟੇਸ਼ਨ ਤੋਂ ਆ ਰਹੀ ਹੈ?
ਮੈਨੂੰ ਤਾਂ ਸਟੇਸ਼ਨ ਦਾ ਨਹੀਂ ਸਮਝ ਆਈ, ਤੁਹਾਨੂੰ ਜੇ ਲੱਗਦੀ ਤਾਂ ਤੁਸੀਂ ਮੈਨੂੰ ਦੱਸ ਦਿਓ ਵੀ ਫਲਾਨਾ ਸਟੇਸ਼ਨ ਹੈ।
ਨਹੀਂ ਨਹੀਂ, ਮੈਂ ਕਿਹਾ ਤੁਹਾਡੇ ਨਜ਼ਦੀਕੀ ਰਹੇ ਹੈ, ਤੁਹਾਨੂੰ ਜ਼ਿਆਦਾ ਜਾਣਕਾਰੀ ਹੋਏਗੀ ਕਿਉਂਕਿ
ਮੇਰੇ ਤੇ ਮੇਰਾ ਤੇ ਜਦੋਂ ਮੈਂ, ਮੇਰੀ ਗੱਲ ਸੁਣੋ, ਸੱਤ ਦੀ ਇਲੈਕਸ਼ਨ ਜਦੋਂ ਮੈਂ ਲੜਿਆ, ਮੈਂ ਤੇ ਤਿੰਨ ਇਲੈਕਸ਼ਨ ਸਿੱਧੂ ਸਾਹਿਬ ਦੀਆਂ ਲੜੀਆਂ, ਮਤਲਬ ਚਾਰ ਦੀ, ਸੱਤ ਦੀ ਤੇ ਨੌ ਦੀ, ਹਨਾ।
ਜੀ ਜੀ
ਆਪਣੇ ਹਲਕੇ 'ਚ ਕਦੀ ਇਹਨਾਂ ਕੋਲ ਪੈਸਾ ਨਹੀਂ ਲਿਆ, ਆਪਣੇ ਹਲਕੇ 'ਚ ਆਪਣੇ ਬਲਬੂਤੇ ਅਸੀਂ ਲੜਦੇ ਸੀ ਇਲੈਕਸ਼ਨ, ਤੇ ਮਤਲਬ ਜਿਹੜਾ ਵਾ ਸਾਰੀ ਪਾਰਟਨਾ ਪਾਰਟੀ ਕੋਲ ਲਿਆ ਸੀ ਕਦੀ, ਆਪਣੀ ਜ਼ਿੰਮੇਵਾਰੀ ਨਿਭਾਈ ਦੀ ਸੀ ਬਿਨਾਂ ਨਿਸ਼ਕਾਮ ਕਿਸੇ ਕੋਲ ਵੀ।
ਹੂੰ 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 ਜੀ
ਅੱਜ ਤੱਕ ਜਿਹੜੇ ਵੀ ਪਾਰਲੀਮੈਂਟ ਮੈਂਬਰ ਲੜੇ ਆ ਨਾ ਅੱਜ ਤੱਕ, ਜੇਟਲੀ ਸਾਹਿਬ ਲੜੇ, ਪੁਰੀ ਸਾਹਿਬ ਲੜੇ, ਜਿੱਥੇ ਜਿਹਦੀ ਜਿਹਦੀ ਮੈਂ ਇਲੈਕਸ਼ਨ ਲੜੀ ਆ, ਮੈਂ ਆਪਣੀ ਕੌਂਸਟੀਚੁਐਂਸੀ ਜਦੋਂ ਮੈਂ ਜਿਹੜੀ ਜਿਹੜੀ ਕੌਂਸਟੀਚੁਐਂਸੀ ਇੰਚਾਰਜ ਰਿਹਾ, ਮੈਂ ਕਦੀ ਕਿਸੇ ਕੋਲ ਪੈਸਾ ਨਹੀਂ ਮੰਗਿਆ ਵੀ ਲਿਆਓ ਜੀ ਇਲੈਕਸ਼ਨ ਲੜਨ ਵਾਸਤੇ।
ਜੀ। ਤੇ ਉਹਨਾਂ ਦੇ ਤੇ ਹੁਣ ਸਭ ਕੁਝ ਪੈਸੇ ਨਾਲ ਹੀ ਜੋੜਤਾ। ਉਹਨਾਂ ਨੇ ਕਿਹਾ ਕਿ ਇੱਥੇ ਦੇ ਕਾਉਂਸਲਰ ਦੀ ਟਿਕਟਾਂ ਜੀ,
ਮੈਨੂੰ ਮੇਰੀ ਗੱਲ ਸੁਣੋ, ਮੈਨੂੰ ਉਹ ਤੇ ਹਰ ਪਾਸੇ ਪੈਸਾ ਪੈਸਾ ਪੈਸਾ, ਉਹਨੇ ਲੈ ਲਿਆ, ਉਹਨੇ ਲੈ ਲਿਆ, ਉਹਨੇ ਮੰਗ ਲਿਆ, ਇਹ ਦੇ ਆਇਆ, ਉਹ ਲੈ ਲਿਆ, ਪਤਾ ਨਹੀਂ ਕਿੱਥੋਂ ਬੋਲਦੇ ਪਏ ਆ ਤੇ ਕਿਹੜਾ ਇਹਨਾਂ ਨੂੰ ਮਤਲਬ ਜਿਹੜਾ ਵਾ ਕਿੱਥੋਂ ਚਾਨਣ ਆ ਰਿਹਾ ਇੰਨਾ ਹੈ।
ਉਹੀ ਮੈਂ ਪੁੱਛਿਆ ਤੁਹਾਨੂੰ ਕਿ ਚਾਨਣ ਕਿੱਥੋਂ ਆ ਰਿਹਾ, ਕਿਹੜੀ ਐਸੀ ਸੋਚ ਹੈ ਜਿਹੜੀ ਬੋਲ ਰਹੀ ਹੈ? ਔਰ ਕਿਉਂਕਿ ਜੀ
ਮੈਂ ਤੇ ਮੈਂ ਤੇ ਉਹੀ ਗੱਲ ਹੈ, ਮੈਂ ਤਾਂ ਇਹੀ ਕਹੂੰਗਾ ਵੀ ਮੈਨੂੰ ਤਾਂ ਤਰਸ ਆਉਂਦਾ ਪਿਆ ਮੈਡਮ ਦੇ ਹਾਲਾਤ ਦੇ ਉੱਤੇ ਵੀ ਕੱਲ੍ਹ ਨੂੰ ਇਹਨਾਂ ਨੇ ਹੋਰ ਹਾਲੇ ਹਾਲੇ ਪਤਾ ਨਹੀਂ ਕਿਹੜੇ ਬੰਬ ਛੱਡਣੇ ਆ ਤੇ ਕਿਸ ਬੇਸ ਤੇ ਛੱਡਣੇ ਆ ਤੇ ਇਹਨਾਂ ਨੇ ਕਿਹਨੂੰ ਤਬਾਹ ਕਰਨਾ। ਮੈਨੂੰ ਇਹ ਵੀ ਨਹੀਂ ਸਮਝ ਆਉਂਦੀ ਪਈ ਵੀ ਜਿੱਥੇ ਜਿਸ ਪਾਰਟੀ 'ਚ ਹੈ ਬਿਨਾਂ ਕਿਸੇ ਬੇਸ ਤੋਂ ਉਸ ਪਾਰਟੀ ਦੇ ਖਿਲਾਫ ਕਿੰਨਾ। ਮੈਂ ਤੁਸੀਂ ਵੇਖੋ ਜਿਹੜੀ ਜਿਹੜੀ ਪਾਰਟੀ ਛੱਡੀ, ਮੈਂ ਕਦੀ ਕਿਸੇ ਪਾਰਟੀ ਦੇ ਖਿਲਾਫ ਬੋਲਿਆ?
ਜੀ
ਮੈਂ ਕਿਸੇ ਲੀਡਰ ਦੇ ਇੰਡੀਵਿਜੂਅਲ ਖਿਲਾਫ ਬੋਲਿਆ ਕਦੀ?
ਜੀ
ਮੇਰੀ ਆਦਤ ਨਹੀਂ ਗੀ। ਮੈਂ ਆਪਣਾ ਕੰਮ ਕਰਦਾ ਤੇ ਬਾਕੀ ਪੋਲੀਟੀਕਲ ਪਾਰਟੀਆਂ ਤੇ ਖਾਸ ਕਰਕੇ ਨੈਸ਼ਨਲ ਪਾਰਟੀਆਂ ਜਿਹੜੀਆਂ ਨਾ, ਉਹ ਮੈਰਿਟ ਵੇਖਦੀਆਂ।
ਜੀ
ਜਦੋਂ ਸਰਕਾਰਾਂ ਬਣਾਉਣੀਆਂ ਹੋਣ ਨਾ, ਫਿਰ ਨਗ ਨਹੀਂ ਪੂਰੇ ਹੁੰਦੇ ਹੁੰਦੇ ਵੀ ਠੀਕ ਹੈ ਜੀ ਆ ਸੀਟਾਂ ਦੇ ਉੱਤੇ ਨਗ ਪੂਰੇ ਕਰਤੇ ਆ।
ਜੀ ਜੀ
ਉਹਨਾਂ ਨੇ ਮੈਰਿਟ ਬਣਾਉਣੀ ਹੁੰਦੀ ਆ, ਉਹ ਸਰਵੇ ਦਾ ਸਿਸਟਮ ਆ, ਕੋਈ ਪ੍ਰਭਾਰੀ ਆਉਂਦੇ ਆ, ਕੋਈ ਅਬਜ਼ਰਵਰ ਆਉਂਦੇ ਆ, ਉਹ ਫੀਡਬੈਕ ਲੈਂਦੇ ਆ, ਹਰ ਬੰਦੇ ਦੀ ਫੀਡਬੈਕ ਲਾਉਂਦੇ ਆ।
ਜੀ ਜੀ।
ਇਸ ਕਰਕੇ ਮੈਨੂੰ ਤਾਂ ਕਦੀ ਕਿਸੇ ਪਾਰਟੀ 'ਚ ਵੀ ਜੇ ਮੈਂ ਗਿਆ ਨਾ ਤੇ ਮੈਨੂੰ ਆਪਣੇ ਆਪ 'ਤੇ ਵਿਸ਼ਵਾਸ ਰਿਹਾ ਵਾ, ਮੈਂ ਕਿਸੇ ਇਸ ਕੰਪੀਟੀਸ਼ਨ ਤੋਂ ਕਦੀ ਡਰਿਆ ਨਹੀਂ। ਤੇ ਮੈਂ ਇਹ ਹਮੇਸ਼ਾ ਇਹ ਮਤਲਬ ਜਿਹੜਾ ਫੀਲ ਵੀ ਕੀਤਾ ਵਾ ਵੀ ਪਾਰਟੀਆਂ ਮੈਰਿਟ ਦੇ ਉੱਤੇ ਜਿੱਤਣ ਵਾਲਿਆਂ ਨੂੰ ਕੈਂਡੀਡੇਟ ਬਣਾਉਂਦੀਆਂ, ਤੇ ਮੇਰਾ ਇਹ ਵਿਸ਼ਵਾਸ ਵੀ ਆ।
ਪਰ ਪਰ ਜਿਸ ਤਰ੍ਹਾਂ ਪਰ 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 ਸਵਾਲ ਹੈ ਜੋਸ਼ੀ ਸਾਹਿਬ, ਜਿੰਨਾ ਕੁ ਜਿੰਨੇ ਕੁ ਨਹੀਂ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ।
ਤੇ ਕੋਈ ਪੈਸੇ ਪੂਹੇ ਲੈ ਕੇ ਨਾ ਮੈਂ ਨਾ ਮੈਂ ਅੱਜ ਤੱਕ ਗੱਲ ਸੁਣੋ ਇਲੈਕਸ਼ਨ ਲੜਨ ਵਾਸਤੇ ਕਦੀ ਪੈਸਾ ਦਿੱਤਾ ਤੇ ਨਾ ਮੈਂ ਕਦੀ ਕਿਸੇ ਕੋਲ ਲਿਆ।
ਨਹੀਂ, ਬਿਲਕੁਲ ਤੁਸੀਂ ਨਹੀਂ ਲਿਆ, ਪਰ ਜਿਸ ਤਰੀਕੇ ਨਾਲ ਪੈਸੇ ਦੀ ਗੱਲਾਂ ਹੋ ਰਹੀਆਂ, ਇਹਦਾ ਮਤਲਬ ਸਿਆਸਤ 'ਚ ਬਹੁਤ ਪੈਸਾ ਹੈ ਕਿ ਸਿਆਸਤਦਾਨ ਜੇਕਰ ਉਹਨਾਂ ਦੀ ਮੰਨ ਕੇ ਚੱਲੀ।
ਯਾਰ ਤੁਹਾਨੂੰ ਹੋਰ ਕੋਈ ਲੱਗਾ, ਹੋਰ ਕਦੀ ਕਿਸੇ ਨੇ ਕੋਈ ਗੱਲ ਕੀਤੀ ਹੈ? ਤੇ ਮੈਡਮ ਤੇ ਹਰ ਪਾਸੇ ਤੁਹਾਨੂੰ ਦੱਸਿਆ, ਕਿਸੇ ਨੂੰ ਛੱਡਿਆ ਦੱਸੋ, ਜਿਹਨੂੰ ਛੱਡਿਆ ਦੱਸ ਦਿਓ ਉਹਦਾ ਨਾਂ। ਉਹਨਾਂ ਨੂੰ ਐਂ ਕਰਿਓ ਵੀ ਫਲਾਨੇ ਦਾ ਨਾਂ ਰਹਿ ਗਿਆ ਜੇ ਤੇ ਉਹਦੇ ਬਾਰੇ ਕੀ ਵਿਚਾਰ ਹੈ, ਤੇ ਉਹਨਾਂ ਦੇ ਵੀ ਕੋਈ ਨਾ ਕੋਈ ਬੰਬ ਸੁੱਟ ਦੇਣਗੇ, ਤੁਸੀਂ ਇਹ ਵੀ ਸਵਾਦ ਲੈ ਲਓ।
ਹੂੰ
ਵੀ ਜੇ ਕੋਈ ਰਹਿ ਗਿਆ ਵਾ ਤੇ ਮੈਂ ਇਸ ਕਰਕੇ ਮੈਂ ਕਹੂੰਗਾ ਵੀ ਮੈਨੂੰ ਇਹ ਪਤਾ ਵਾ ਤੇ ਵਿਸ਼ਵਾਸ ਆ ਵੀ ਆਪਾਂ ਜਿਹੜੇ ਬੰਦੇ ਪਾਰਟੀਆਂ ਜਿਹੜੀਆਂ ਨੈਸ਼ਨਲ ਪਾਰਟੀਆਂ ਕਦੀ ਕਿਸੇ ਕੋਲ ਪੈਸੇ ਨਹੀਂ ਲੈਂਦੀਆਂ, ਮੈਰਿਟ ਤੇ ਫੈਸਲੇ ਕਰਦੀਆਂ, ਐਵੇਂ ਸਰਕਾਰਾਂ ਨਾ ਬਣਦੀਆਂ ਤੇ ਨਾ ਪੈਸਿਆਂ ਦੇ ਨਾਲ ਨਗ ਪੂਰੇ ਕਰਕੇ ਤੇ ਕੋਈ ਕੈਂਡੀਡੇਟ ਲੜਾਏ ਜਾਂਦੇ ਆ ਕਿਤੇ।
ਜੀ ਜੀ ਹੂੰ
ਤੇ ਮੈਨੂੰ ਅੱਜ ਤੱਕ ਨਾ ਹੀ ਜਿਹਦੀ ਵੀ ਪਾਰਟੀ ਨੇ ਮੇਰੇ ਕੋਲ ਤਾਂ ਕਦੀ ਕਿਸੇ ਨੇ ਮੰਗਿਆ ਨਹੀਂ ਪੈਸਾ, ਤੇ ਨਾ ਮੈਂ ਇੱਥੇ ਜੇ ਮੈਂ ਜੁਆਇਨਿੰਗ ਕੀਤੀ ਹੈ ਤੇ ਮੈਂ ਐਜ਼ ਏ ਸੈਕੂਲਰ ਪਾਰਟੀ ਕਿ ਹਰ ਵਰਗ ਹਰ ਧਰਮ ਦਾ ਸਤਿਕਾਰ ਕਰਦੀ ਕਾਂਗਰਸ।
ਹੂੰ ਜੀ
ਰਾਹੁਲ ਗਾਂਧੀ ਜੀ ਆਮ ਕਮਜ਼ੋਰ ਬੰਦਿਆਂ ਦੀ ਲੜਾਈ ਲੜਦੇ ਪਏ ਆ।
ਪੈਸੇ ਦਾ ਕੋਈ ਖੇਲ ਨਹੀਂ ਹੈ, ਤੇ ਪੈਸੇ ਦਾ ਕੋਈ ਗੇਮ ਨਹੀਂ ਹੈ
ਦੇਸ਼ ਦੇ ਵਿੱਚ ਦੇਸ਼ ਦੇ ਵਿੱਚ ਜੋ ਕਾਰਪੋਰੇਟ ਸਿਸਟਮ ਆ ਗਿਆ, ਗਰੀਬ ਮਰ ਰਿਹਾ, ਦੁਕਾਨਦਾਰ ਛੋਟੇ ਮਰ ਰਹੇ ਆ, ਹੈਂ, ਭਾਵੇਂ ਉਹ ਰੈਡੀਮੇਡ ਆ ਉੱਥੇ ਵੀ ਕਾਰਪੋਰੇਟ ਆ ਗਿਆ, ਭਾਵੇਂ ਉਹ ਕਰਿਆਨਾ ਉੱਥੇ ਵੀ ਕਾਰਪੋਰੇਟ ਆ ਗਿਆ, ਦਵਾਈਆਂ ਦੀਆਂ ਫੈਕਟਰੀਆਂ ਬੰਦ ਹੋ ਰਹੀਆਂ, ਵਪਾਰੀ ਮਰ ਰਿਹਾ ਵਾ, ਹੈਂ।
ਜੀ।
ਇਹ ਮਤਲਬ ਧਰਮ ਦੀ ਗੋਲੀ ਕਿੰਨਾ ਚਿਰ ਚੱਲੂਗੀ? ਕਿਤੇ ਪੰਥਕ ਗੋਲੀ ਚੱਲਦੀ ਆ, ਕਿਤੇ ਹਿੰਦੂਇਜ਼ਮ ਦੀ ਗੋਲੀ ਚੱਲਦੀ ਆ। ਲੋਕਾਂ ਨੂੰ ਮਤਲਬ ਲੋਕਾਂ ਨੂੰ ਲੋਕਾਂ ਨੂੰ ਤੇ ਲੋਕਾਂ ਨੂੰ ਤੇ ਰੁਜ਼ਗਾਰ ਚਾਹੀਦਾ, ਲੋਕਾਂ ਨੂੰ ਲੋਕਾਂ ਨੂੰ ਸਿਕਿਉਰਿਟੀ ਚਾਹੀਦੀ, ਲੋਕਾਂ ਨੂੰ ਰੁਜ਼ਗਾਰ ਚਾਹੀਦਾ ਵਾ।
ਹੁਣ ਸਿਆਸਤਦਾਨ ਤੇ ਪੈਸੇ ਦੀ ਗੋਲੀ ਚੱਲ ਰਹੀ ਹੈ ਅੱਜਕੱਲ੍ਹ, ਤੇ ਹੁਣ ਹੁਣ ਸਿਆਸਤ ਤੇ ਪੈਸੇ ਦੀ ਗੋਲੀ ਚੱਲ ਰਹੀ ਹੈ
ਤੇ ਉਹ ਰਾਹੁਲ ਜੀ ਉਹ ਲੜਾਈ ਲੜਦੇ ਪਏ ਤੇ ਮੈਂ ਉਹਨਾਂ ਦੀ ਵੇਖੋ ਇੱਕ ਕਾਂਗਰਸ ਦੀ ਜੋ ਵਿਚਾਰਧਾਰਾ ਸੈਕੂਲਰਿਜ਼ਮ ਦੀ ਜਿਹੜੀ ਮੇਰੇ ਨਾਲ ਮੈਚ ਕਰਦੀ ਆ, ਮੈਂ ਪਿੰਡਾਂ 'ਚ ਰਿਹਾ, ਮੈਨੂੰ ਕਦੀ ਮੈਨੂੰ ਕਦੀ ਤੁਸੀਂ ਵੇਖਿਆ ਨਹੀਂ ਹੋਊਗਾ ਕਦੀ ਧਰਮ ਜਾਤੀ ਦੀ ਗੱਲ ਕਰਦੇ ਆ, ਮੈਨੂੰ ਹਲਕੇ ਦੀ ਪਾਰਟੀ ਦੀ ਗੱਲ ਕਰਦੇ ਆ, ਮੇਰੇ ਕੋਲ ਜਿਹੜਾ ਵੀ ਆਇਆ ਸਤਿਕਾਰ ਕੀਤਾ ਬਿਨਾਂ ਕਿਸੇ ਇਸ ਗੱਲ ਤੋਂ ਵੀ ਕੌਣ ਕਿਸ ਪਾਰਟੀ ਦਾ, ਕੌਣ ਕਿਸ ਧਰਮ ਦਾ, ਕੌਣ ਕਿਸ ਹਲਕੇ ਦਾ।
ਜੀ। ਬਿਲਕੁਲ ਜੀ ਜੀ ਬਿਲਕੁਲ। ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਪਰ ਹੁਣ ਜਿਹੜਾ ਪੈਸੇ ਦਾ ਗੇਮ ਚੱਲ ਪਿਆ ਜੀ ਕਿ ਪੈਸੇ ਦੇ ਨਾਲ ਸਿਆਸਤ ਚੱਲਦੀ ਹੈ, ਉਹਦੇ ਤੇ ਹੀ ਅਸੀਂ ਸੀ।
ਹਾਂ, ਉਹ ਫਿਰ ਉਹ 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 ਤਾਂ ਮੈਡਮ ਜੀ ਕਹਿ ਰਹੇ ਆ, ਤੁਹਾਨੂੰ ਦੱਸਿਆ ਵਾ ਵੀ ਜੇ ਤੁਸੀਂ ਹੋਰ ਕਿਸੇ ਨੂੰ ਪੁੱਛਣਾ ਵਾ ਨਾ, ਉਹਨਾਂ ਕੋਲ ਹੋਰ ਕੋਈ ਸਵਾਲ ਕਰਨਾ ਤੇ ਕਿ ਉਹ ਫਲਾਨਾ ਬੰਦਾ ਰਹਿ ਗਿਆ ਜੀ, ਉਹਦੇ ਬਾਰੇ ਕੀ ਵਿਚਾਰ ਹੈ, ਤੇ ਉਹਦੇ ਤੇ ਵੀ ਤੁਹਾਨੂੰ ਦੱਸਿਆ ਕੋਈ ਬੰਬ ਸੁੱਟ ਦੇਣਗੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ ਜੋਸ਼ੀ ਸਾਹਿਬ।
ਕਿਸੇ ਦਾ ਵੀ ਨਾਂ ਲੈ ਲਿਓ, ਕਿਸੇ ਦਾ ਵੀ ਨਾਂ ਲੈ ਲਿਓ। ਇਸ ਕਰਕੇ ਮੈਨੂੰ ਤਾਂ ਤਰਸ ਜਿਹਾ ਆ ਰਿਹਾ। ਬਾਕੀ ਮੈਂ ਵਿਚਾਰ ਕਰਦਾ ਆਪਣੇ ਵਕੀਲ ਵਕੂਲ ਨਾਲ ਵੀ ਕਿਸੇ ਨਾਲ ਵੀ ਇਸ ਤਰ੍ਹਾਂ ਦੀਆਂ ਗੱਲਾਂ ਬਿਨਾਂ ਤੇ ਉਹ ਡੱਕਾ ਕਿਤਨਾ ਲੱਗੂਗਾ ਜੇ ਕੋਈ ਮਤਲਬ ਕਾਰਵਾਈ ਨਾ ਕਰੂ। ਜੇ ਬਾਕੀਆਂ ਨੇ ਕੋਈ ਨੋਟਿਸ ਭੇਜਣੇ ਭੇਜੇ, ਹੈਂ, ਮੈਂ ਕਰਦਾ ਵਿਚਾਰ ਆਪਣੇ ਐਡਵੋਕੇਟ ਨਾਲ ਵੀ ਮੇਰਾ ਜੇ ਕੇਸ ਵਾਕਿਆ ਹੀ ਬਣਦਾ ਵਾ ਵੀ ਜੇ ਇਹਨਾਂ ਨੇ ਜਿਹੜੀ ਬਿਨਾਂ ਕਾਰਨ ਹੀ ਮੇਰਾ ਨਾਂ ਘੜੀਸ ਕੇ ਜੀ ਪੈਸੇ ਦਿੱਤੇ, ਵਿਚਾਰਾ ਉੱਧਰ ਜਾ ਰਿਹਾ, ਵਿਚਾਰਾ ਉੱਧਰ ਜਾ ਰਿਹਾ, ਮੈਂ ਕਿਤੇ ਜਾ ਨਹੀਂ ਰਿਹਾ ਤੇ ਮੈਨੂੰ ਬਹੁਤ ਆਨੰਦ ਆ ਰਿਹਾ ਕਾਂਗਰਸ ਆ ਕੇ।
ਤੁਸੀਂ ਵੀ ਨੋਟਿਸ ਭੇਜੋਗੇ ਜੀ? ਨੋਟਿਸ ਭੇਜੋਗੇ ਜੀ?
ਮੈਨੂੰ ਉੱਦਣ ਦੀ ਕੋਈ ਜਾਤੀ ਧਰਮ ਦੀ ਇੱਥੇ ਗੱਲ ਨਹੀਂ, ਕਦੀ ਕੋਈ ਧਰਮ ਦੀ ਗੱਲ ਨਹੀਂ ਆਈ ਇੱਥੇ, ਕਦੀ ਕਿਸੇ ਨੂੰ ਡੀਗਰੇਡ ਨਹੀਂ ਕੀਤਾ ਗਿਆ ਤੇ ਕਿਸੇ ਨੂੰ ਕੋਈ ਮਤਲਬ ਜਿਹੜਾ ਸਾਰਿਆਂ ਦਾ ਬਰਾਬਰ ਸਨਮਾਨ ਆ ਇੱਥੇ ਕਾਂਗਰਸ ਦੇ ਵਿੱਚ।
ਪੈਸੇ ਦਾ ਗੇਮ ਨਹੀਂ ਹੈ, ਪੈਸੇ ਵਾਸਤੇ ਅਦਾਲਤ ਦਾ ਦਰਵਾਜ਼ਾ ਖਟਖਟਾਓਗੇ
ਕੁਛ ਨਹੀਂ ਆ ਪੈਸਿਆਂ ਨਾਲ ਕਿੱਥੇ, ਪੈਸਿਆਂ ਨਾਲ ਕਿੱਥੇ ਇਲੈਕਸ਼ਨ, ਨਾ ਪੈਸੇ ਨਾਲ ਕੋਈ ਟਿਕਟਾਂ ਲੈਂਦਾ ਤੇ ਨਾ ਕੋਈ ਇਲੈਕਸ਼ਨ ਜਿੱਤੀਆਂ ਜਾਂਦੀਆਂ ਪੈਸੇ ਦੇਣ ਨਾਲ।
ਤੇ ਤੁਸੀਂ ਅਦਾਲਤ ਦਾ ਦਰਵਾਜ਼ਾ ਖਟਖਟਾਓਗੇ ਜਿੱਦਾਂ ਸੁਖਜਿੰਦਰ ਰੰਧਾਵਾ ਜੀ ਨੇ ਅਦਾਲਤ ਦਾ ਦਰਵਾਜ਼ਾ ਖਟ
ਮੈਂ ਕਿਹਾ ਮੈਂ ਮੈਂ ਵਕੀਲ ਦੇ ਨਾਲ ਆਪਣੇ ਨਾਲ ਗੱਲ ਕਰਦਾ ਤੇ ਉਹਦਾ ਜਵਾਬ ਤੇ ਲੈਣਾ ਹੀ ਚਾਹੀਦਾ ਵਾ, ਮੈਂ ਤੇ ਇਹਨਾਂ ਨੂੰ ਲੈਣ ਲਵਾਂਗੇ ਵੀ ਕਿ ਕੀ ਬੇਸ ਹੈ ਤੁਹਾਡਾ ਮੈਡਮ ਜੀ, ਕਦੋਂ ਮੇਰੇ ਨਾਲ ਤੁਸੀਂ ਸਲਾਈ ਪਏ ਜੇ, ਕਦੋਂ ਮੈਂ ਤੁਹਾਡੇ ਤੇ ਕਿੱਥੋਂ ਤੁਹਾਨੂੰ ਪਤਾ ਲੱਗਾ, ਪਤਾ ਕਿੱਥੋਂ ਪਤਾ ਕਿੱਥੋਂ ਲੱਗਦਾ ਇਹਨਾਂ ਨੂੰ, ਕਿਹੜੀ ਭਵਿੱਖਬਾਣੀ ਹੁੰਦੀ, ਮੈਨੂੰ ਤਾਂ ਇਹ ਨਹੀਂ ਸਮਝ ਲੱਗਦੀ।
ਜੀ ਜੀ ਸ਼ੁਕਰੀਆ
ਇਹਨਾਂ ਨੂੰ ਕਿਹੜੇ ਵੇਲੇ ਭਵਿੱਖਬਾਣੀ ਹੁੰਦੀ ਆ ਵੀ ਸਵੇਰੇ ਕੈ- ਕੈਮਰੇ ਦੇ ਅੱਗੇ ਆ ਕੇ ਤੇ ਉਹ ਜੋ ਮਰਜ਼ੀ ਬੋਲਣਾ ਸ਼ੁਰੂ ਕਰਦੇ। ਇਹ ਭਵਿੱਖਬਾਣੀਆਂ ਜਿਹੜੀਆਂ ਪਤਾ ਨਹੀਂ ਇਹਨਾਂ ਨੂੰ। ਇਹ ਤੁਹਾਨੂੰ ਦੱਸਿਆ ਵੀ ਇਹ ਬੜੀਆਂ ਉਹ ਦਵਾਈਆਂ ਦਵਾਈਆਂ ਦੀ ਮਸ਼ਹੂਰੀ ਅੱਜ ਕੱਲ੍ਹ ਕਰਦੇ ਆ ਵੀ ਐਸ ਨਾਲ ਇਹਦੀ ਆਹ ਬਿਮਾਰੀ ਠੀਕ ਹੋ ਜਾਂਦੀ ਆ, ਤਾਂ ਜ਼ਿਆਦਾ ਵੱਧ ਘੱਟ ਖਾਧੀ ਗਈ ਕੋਈ ਦੇਸੀ ਨੁਸਖਾ।
ਠੀਕ ਹੈ ਜੀ, ਠੀਕ ਹੈ ਜੋਸ਼ੀ ਸਾਹਿਬ, ਅ, ਗੱਲਬਾਤ ਕਰਨ।
ਹਾਂ ਹਾਂ।